ਸ਼ੁਰੂਆਤ ਇਸ ਤਰੀਕੇ ਨਾਲ ਹੋਈ ਜੀ, ਇੱਕ ਉਹ ਵੀ ਸਮੇਂ ਸੀਗਾ ਜਿਸ ਸਮੇਂ 'ਚ ਆਡੀਓ ਕੈਸਟਾਂ ਚੱਲਦੀਆਂ ਹੁੰਦੀਆਂ ਸੀਗੀਆਂ ਔਰ ਮੈਂ ਆਪਣੇ ਪਿਤਾ ਜੀ ਦੇ ਨਾਲ ਉਹਨਾਂ ਦੇ ਕਾਰੋਬਾਰ 'ਚ ਹੱਥ ਵਟਾਇਆ ਕਰਦਾ ਸੀਗਾ। ਸਕੂਲ ਟਾਈਮ ਤੋਂ ਆ ਕੇ ਮੈਂ ਆਪਣੇ ਪਿਤਾ ਜੀ ਦੇ ਨਾਲ ਉਹਨਾਂ ਦੇ ਕਾਰੋਬਾਰ 'ਚ ਹੱਥ ਵਟਾਉਂਦਾ ਹੁੰਦਾ ਸੀਗਾ। ਮੈਂ ਉਸ ਸਮੇਂ ਦੀ ਗੱਲ ਕਰਨ ਲੱਗਾ ਜੀ, ਜਿਸ ਸਮੇਂ ਜਲੰਧਰ ਤੋਂ Kapurthala ਦਾ ਕਿਰਾਇਆ ਛੇ ਰੁਪਏ ਹੁੰਦਾ ਸੀਗਾ ਜੀ, ਔਰ ਮੈਨੂੰ ਇੱਕ ਬਾਂਸਰੀ ਪੰਜ ਰੁਪਏ ਦੀ ਮਿਲ ਰਹੀ ਸੀਗੀ, ਲੇਕਿਨ ਮੇਰੀ ਜੇਬ 'ਚ ਪੰਜ ਰੁਪਏ ਨਹੀਂ ਸੀਗੇ ਜੀ। ਮੈਂ ਆਪਣੇ ਪਿਤਾ ਜੀ ਕੋਲੋਂ ਪੰਜ ਰੁਪਏ ਮੰਗੇ ਉਹ ਬਾਂਸਰੀ ਲੈਣ ਵਾਸਤੇ, ਲੇਕਿਨ ਉਹਨਾਂ ਨੇ ਮਨ੍ਹਾ ਕਰ ਦਿੱਤੇ। ਲੇਕਿਨ ਮੇਰੇ ਰੋਣ ਤੋਂ ਬਾਅਦ ਉਹਨਾਂ ਨੇ ਮੈਨੂੰ ਪੰਜ ਰੁਪਏ ਦੇ ਦਿੱਤੇ। ਅਤੇ ਜਿਹੜਾ ਬਾਂਸਰੀ ਵਾਲਾ ਵੇਚਣ ਆਇਆ ਸੀਗਾ ਬਾਂਸਰੀ, ਘੱਟ ਤੋਂ ਘੱਟ ਇੱਕ ਕਿਲੋਮੀਟਰ ਮੈਂ ਉਹਦੇ ਪਿੱਛੇ ਪਿੱਛੇ, ਉਹ ਬਾਂਸਰੀ ਦੇ ਰਿਹਾ ਸੀਗਾ ਅੱਠ ਰੁਪਏ ਦੀ, ਲੇਕਿਨ ਮੇਰੇ ਕੋਲ ਸੀਗੇ ਪੰਜ ਰੁਪਈਏ। ਲੇਕਿਨ ਇੱਕ ਕਿਲੋਮੀਟਰ ਮੈਂ ਉਹਦੇ ਪਿੱਛੇ ਪਿੱਛੇ ਗਿਆ ਕਿ ਮੈਨੂੰ ਪੰਜ ਰੁਪਏ ਦੀ ਦੇ ਦੇ। ਲੇਕਿਨ ਉਹਨੇ ਜਦੋਂ ਬੰਦੇ ਨੇ ਦੇਖਿਆ ਕਿ ਇਹ ਬੱਚਾ ਇੰਨੀ ਦੂਰ ਤੱਕ ਮੇਰੇ ਪਿੱਛੇ ਪਿੱਛੇ ਆ ਗਿਆ, ਉਹਦੇ ਮਨ 'ਚ ਪਤਾ ਨਹੀਂ ਕੀ ਤਰਸ ਆਇਆ, ਉਹਨੇ ਮੈਨੂੰ ਪੰਜ ਰੁਪਏ ਦੀ ਦੇ ਦਿੱਤੀ ਬਾਂਸਰੀ ਜੀ। ਉਹ ਬਾਂਸਰੀ ਮੇਰੇ ਵਾਸਤੇ ਇੱਕ ਸੁਗਾਤ ਸੀਗੀ। ਉਹ ਬਾਂਸਰੀ ਅੱਜ ਵੀ ਮੇਰੇ ਘਰ ਹੈਗੀ ਹੈ। ਉਸ ਬਾਂਸਰੀ ਨੂੰ ਅੱਜ ਵੀ ਮੈਂ ਸੰਭਾਲ ਕੇ ਰੱਖਿਆ ਹੋਇਆ। ਉਸ ਬਾਂਸਰੀ ਨਾਲ ਮੇਰੀ ਸ਼ੁਰੂਆਤ ਹੋਈ ਸੀਗੀ। ਇੱਕ ਵਾਰ ਦੀ ਗੱਲ ਹੈ ਜੀ, ਮੈਂ ਚੰਡੀਗੜ੍ਹ ਸੀਗਾ, ਮੈਂ ਪ੍ਰੋਗਰਾਮ 'ਤੇ। ਅਸੀਂ ਬਾਈ ਸੈਕਟਰ ਘੁੰਮਣ ਗਏ ਸੀਗੇ। ਕਥਾ ਸਮਾਪਤ ਹੋਈ ਸੀਗੀ, ਕਥਾ ਤੋਂ ਬਾਅਦ ਅਸੀਂ ਬਾਈ ਸੈਕਟਰ ਘੁੰਮਣ ਗਏ ਸੀਗੇ। ਉਸ ਬਾਈ ਸੈਕਟਰ ਦੇ ਵਿੱਚ ਇੱਕ ਬਾਂਸਰੀ ਵੇਚਣ ਵਾਲਾ ਬੰਦਾ ਖੜ੍ਹਾ ਸੀਗਾ ਔਰ ਇੱਕ ਬਾਰਾਂ ਤੇਰਾਂ ਸਾਲ ਦਾ ਇੱਕ ਬੱਚਾ ਉਹਦੇ ਕੋਲੋਂ ਬਾਂਸਰੀ ਲੈਣ ਦੀ ਜਿੱਦ ਕਰਦਾ ਪਿਆ ਸੀਗਾ। ਮੈਂ ਸਾਹਮਣੇ ਬੈਠਾ ਹੋਇਆ ਸੀਗਾ ਜੀ, ਅਤੇ ਉਸ ਬੱਚੇ ਨੂੰ ਜਦੋਂ ਮੈਂ ਦੇਖਿਆ ਤੇ ਮੇਰੀਆਂ ਅੱਖਾਂ 'ਚ ਪਾਣੀ ਆ ਗਿਆ। ਉਸ ਬੱਚੇ ਨੂੰ ਦੇਖਣ ਤੋਂ ਬਾਅਦ ਸੀਨ ਯਾਦ ਆ ਗਿਆ ਅਤੇ ਮੈਂ ਉਸ ਵੇਲੇ ਫਟਾਫਟ ਉੱਠ ਕੇ ਗਿਆ। ਉਸ ਬੱਚੇ ਨੂੰ ਮੈਂ ਖੁਦ ਵਧੀਆ ਜਿਹੀ ਬਾਂਸਰੀ ਆਪਣੇ ਕੋਲੋਂ ਚੁਣ ਕੇ ਉਹਨੂੰ ਮੈਂ ਆਪਣੇ ਕੋਲੋਂ ਗਿਫਟ ਦਿੱਤੀ।